ਆ ਪਤਾ ਕੀ, ਆਪਾਂ ਜਿਹੜੀ ਗੱਲ ਕਰ ਰਹੇ ਸੀ ਕਿ ਪਖੰਡਵਾਦੀ, ਬਾਬਾ ਬੰਤਾ ਸਿੰਘ ਪਤਾ ਕਹਿੰਦੇ ਕਹਿੰਦੇ ਦੇਖੋ ਜੀ, ਆਹ ਆਹੀ ਮੁੰਡੇ, ਆਹੀ ਲੋਕ ਕਹਿੰਦੇ ਨੇ ਸਿੱਖੀ ਦੇ ਵਿੱਚ ਚਮਤਕਾਰ ਨੂੰ ਚੈਲੰਜ ਆ ਬਾਬਾ ਬੰਤਾ ਸਿੰਘ ਨੂੰ।
ਪਖੰਡ
ਠੀਕ ਹੈ, ਆਪਾਂ ਬਾਬਾ ਬੰਤਾ ਸਿੰਘ ਨੂੰ ਚੈਲੰਜ ਕਰਦੇ ਆ।
ਦੇਖਿਆ ਵਾ।
ਜਿੱਦਾਂ ਇਹ ਅਸੀਂ ਚੈਲੰਜ ਕਰਦੇ ਆ ਕ੍ਰਿਸਚਨਾਂ ਨੂੰ, ਇਦਾਂ ਹੀ ਚੈਲੰਜ ਕਰਦੇ ਆ ਬਾਬਾ ਬੰਤਾ ਸਿੰਘ ਹੋਣਾ ਨੂੰ।
ਹੂੰ।
ਚੈਲੰਜ ਕੀ ਕਰਦੇ ਆ? ਜੇ ਕਹਿੰਦੇ ਸਿੱਖੀ ਦੇ ਵਿੱਚ ਚਮਤਕਾਰ ਹੈਗਾ ਆ, ਜਦੋਂ ਤੁਹਾਨੂੰ ਬਿਮਾਰੀ ਹੁੰਦੀ ਆ ਹਸਪਤਾਲ ਨਹੀਂ ਜਾਣਾ, ਚੈਲੰਜ ਕਰਦੇ ਆ ਇਹਨਾਂ ਨੂੰ। ਜਿੱਦਣ ਤੁਹਾਨੂੰ ਬਿਮਾਰੀ ਹੋਵੇਗੀ, ਜਦੋਂ ਤੁਹਾਨੂੰ ਕੋਈ ਸਰੀਰਕ ਰੋਗ ਹੋਵੇਗਾ, ਜਦੋਂ ਤੁਹਾਨੂੰ ਕੋਈ ਇਹੋ ਜਿਹੀ ਗੱਲਬਾਤ ਹੋਵੇਗੀ, ਜਿੱਥੇ ਤੁਸੀਂ ਕਹਿੰਦੇ ਹੋ ਇਸ਼ਨਾਨ ਕਰਨ ਨੂੰ, ਉੱਥੇ ਤੁਸੀਂ ਖੁਦ ਕਰਨਾ ਵਾ। ਜਿਹੜਾ ਕੰਮ ਕਰਨ ਨੂੰ ਤੁਸੀਂ ਲੋਕਾਂ ਨੂੰ ਕਹਿੰਦੇ, ਪਹਿਲਾਂ ਆਪ ਕਰੋ।
ਆਪ ਕਰੋ।
ਇਹ ਕੀ ਗੱਲ ਹੋਈ ਵੀ ਲੋ- ਤੁਸੀਂ ਲੋਕਾਂ ਨੂੰ ਇਹ ਅੱਜ ਤੱਕ ਦੱਸ ਛੜਿਆ ਵੀ ਸ਼- ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕਰੋ, ਆਪ ਕਿਉਂ ਨਹੀਂ ਕਰਦੇ ਬਈ?
ਆਪ ਕਿਉਂ ਨਹੀਂ ਕਰਦੇ?
ਜਦੋਂ ਤੁਹਾਨੂੰ ਬੁਖਾਰ ਹੁੰਦਾ, ਤੁਸੀਂ ਉੱਥੇ ਕਿਉਂ ਨਹੀਂ ਜਾਂਦੇ?
ਕਿਉਂ ਨਹੀਂ ਜਾਂਦੇ?
ਵਾਹ, ਅਜੇ ਤੱਕ ਮੇਰੀ ਹੋਸ਼ 'ਚ ਮੈਂ ਕਿਸੇ ਪ੍ਰਚਾਰਕ ਨੂੰ ਦੇਖਿਆ ਨਹੀਂ ਇਸ਼ਨਾਨ ਕਰਦੇ ਸਰੋਵਰ 'ਚ।
ਮੈਂ ਤਾਂ ਆਪ ਨਹੀਂ ਦੇਖਿਆ ਕਿਸੇ ਨੂੰ।
ਕਿਉਂ? ਦੇਖੋ, ਜਦੋਂ ਜਦੋਂ
ਹਰ ਸਾਲ ਬਾਅਦ ਉੱਥੋਂ ਬਸ ਇੱਕ ਨਿਊਜ਼ ਆਉਂਦੀ ਹੈ, ਅੰਮ੍ਰਿਤਸਰ ਉਹ ਗਿਆ, ਅੰਨਾ ਗਿਆ, ਉਹਨੂੰ ਲੱਭ ਗਿਆ, ਡੁੱਡਾ ਗਿਆ, ਉਹ ਸਿੱਧਾ ਹੋ ਗਿਆ ਗਿਆ ਬਾਹਰ।
ਭਾਈ ਲਖਵਿੰਦਰ ਸਿੰਘ ਰਾਗੀ, ਤੁਹਾਨੂੰ ਪਤਾ?
ਹਾਂ ਬਾਬਾ, ਸੱਚਾ।
ਹਨਾ, ਭਾਈ ਲਖਵਿੰਦਰ ਸਿੰਘ ਰਾਗੀ ਅਜੇ ਵੀ ਅੰਨੇ ਹੋ।
ਉਹ ਨਹੀਂ।
ਹਜੇ ਵੀ ਅੰਨੇ ਦਾ।
ਦੂਜੀ ਗੱਲ, ਭਗਤ ਪੂਰਨ ਸਿੰਘ ਦਾ ਪਿੰਗਲਵਾੜਾ ਕਿੱਥੇ ਆ? ਅੰਮ੍ਰਿਤਸਰ ਹੀ ਆ ਨਾ?
ਅੰਮ੍ਰਿਤਸਰ ਹੀ ਹੈ।
ਤੇ ਫਿਰ ਇੱਕ ਪਾਸੇ ਆਪਾਂ ਕਹਿੰਦੇ ਹਾਂ ਬੀਬੀ ਰਜਨੀ। ਅੱਛਾ, ਬੀਬੀ ਰਜਨੀ ਦੇ ਪ੍ਰਾਹੁਣੇ ਨੇ ਕਿਹੜਾ ਉੱਥੋਂ ਰੱਬ ਕੋਲ ਸਾਈਨ ਕਰਾ ਕੇ ਲਿਆਂਦੇ ਨੇ ਵੀ ਰੱਬ ਉਹਦੀ ਜ਼ਿਆਦਾ ਸੁਣਦਾ? ਭਗਤ ਪੂਰਨ ਸਿੰਘ ਦੇ ਜਿਹੜੇ ਪਿੰਗਲ ਪਿੰਗਲੇ ਆ, ਉਹਨਾਂ ਦੀ ਨਹੀਂ ਸੁਣਦਾ ਰੱਬ?
ਉਹਨਾਂ ਤੋਂ ਹੀ ਸੁਣਦਾ ਹੈ। ਇਹ ਚੀਜ਼ ਦੱਸਣੀ ਚਾਹੀਦੀ, ਉਹ ਚੀਜ਼ ਦੱਸੀ ਸਾਡੀ।
ਜਿਹੜੇ ਅੰਨੇ ਗ੍ਰੰਥ ਅੰਨੇ ਗ੍ਰੰਥੀ ਸਿੰਘ ਜਿਹੜੇ ਉਹ ਮਰ ਗਏ ਉਹਦੇ ਉੱਤੇ ਹੀ, ਮੰਜਿਆਂ ਤੇ ਹੀ, ਬਿਮਾਰੀ ਦੇ ਨਾਲ ਬਿਲਕ ਬਿਲਕ ਕੇ ਮਰ ਗਏ, ਕੀ ਉਹਨਾਂ ਨੇ ਬਾਣੀ ਨਹੀਂ ਪੜ੍ਹੀ?
ਮੰਜਿਆਂ ਦੇ ਬਾਣੀ ਨਹੀਂ ਪੜ੍ਹੀ।
ਉਹ ਦਰਬਾਰ ਸਾਹਿਬ ਤੇ ਤੁਸੀਂ ਖੁਦ ਦੇਖ ਲਿਓ, ਬਾਹਰ ਕੋਈ ਬਜ਼ੁਰਗ ਬੈਠੇ ਹੁੰਦੇ ਜਿਹਨਾਂ ਦੇ ਪੈਰ ਸੁੱਜੇ ਹੁੰਦੇ, ਪੈਰ ਕੱਟੇ ਹੁੰਦੇ।
ਇਹ ਕਿਉਂ ਗਲਤ ਜੋੜਦੇ ਆ? ਆਣਾ ਦਾ ਇਹਨਾਂ ਦੇ ਜਿੰਨੇ ਮਹਾਂਪੁਰਖ ਆ, ਜਿੰਨੇ ਇਹਨਾਂ ਦੇ ਬਾਬੇ ਆ, ਜਿੰਨੇ ਇਹਨਾਂ ਦੇ ਬਾਬੇ ਆ, ਇਹ ਚਮਤਕਾਰਾਂ ਨਾਲ ਜੋੜਦੇ ਆ। ਜਿੰਨੇ ਇਹਨਾਂ ਦੇ ਬਾਬੇ ਆ, ਇਹ ਤਾਂ ਤੁਸੀਂ ਦੇਖਿਆ ਕਦੇ ਇਸ਼ਨਾਨ ਕਰਦੇ ਬਿਮਾਰੀ ਦੇ ਵਿੱਚ?
ਦੇਖਿਆ ਨੀ ਬਾਬਾ।
ਗੁਰੂ ਨਾਨਕ ਇਹਨਾਂ ਕੋ ਬੁੱਤ ਨੂੰ ਟੇਕ ਅੱਜ ਤੱਕ।
ਚਮਤਕਾਰ ਮੈਂ ਬਾਬਾ ਤੁਹਾਨੂੰ ਮੈਂ ਪਹਿਲਾਂ ਵੀ ਕਹਿੰਦਾ ਕਿ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ 'ਚ ਅੱਡੀਆਂ ਦੇ ਅੱਡੀਆਂ ਪਾੜ ਗਏ, ਪਰ ਅੱਜ ਉਹਨਾਂ ਦੇ ਸਿੱਖ ਜਿਹੜੇ ਪ੍ਰਚਾਰ ਕਰਦੇ ਨਾ, ਮਖਮਲ ਦੇ ਗੱਦਿਆਂ ਦੇ ਰੱਖੇ ਬਹਿੰਦੇ।
ਸਾਡੇ ਲੋਕ ਦੀ ਇੰਨੀ ਜ਼ਮੀਨ ਮੜੀ ਆ ਨਾ, ਉਹਨਾਂ ਨੂੰ ਸਵਾਲ ਨਹੀਂ ਪੁੱਛਦੇ ਵੀ ਕਿਹੜੇ ਗੁਰੂ ਨੇ ਕਿ ਦੱਸ ਕਿੱਥੇ ਦੁੱਖ ਤੋਂ ਗਏ ਆ, ਕਿ ਕੌਣ ਗਿਆ ਉੱਥੇ, ਆਪਣੇ ਕੋਲੋਂ ਹੀ ਬਣਾਈਆਂ।
ਮੈਂ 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 ਤੁਹਾਨੂੰ ਦੱਸਦਾ, ਗੁਰੂ ਅਮਰਦਾਸ ਸਾਹਿਬ ਜੀ ਨੇ ਵੈਦ ਰੱਖਿਆ ਸੀ ਭਾਈ ਲਾਲੋ ਜੀ। ਗੁਰੂ ਅਮਰਦਾਸ ਸਾਹਿਬ ਜੀ ਨੇ ਵੈਦ ਰੱਖਿਆ ਸੀ, ਉਹ ਮੰਜੀਦਾਰ ਪ੍ਰਚਾਰਕ ਵੀ ਸੀ, ਪਿੰਡ ਡੱਲੇ ਦੇ ਰਹਿਣ ਵਾਲੇ ਸਨ, ਉਹ ਪ- ਉਹ ਨਾਲ ਵੈ- ਬਹੁਤ ਵੱਡੇ ਵੈਦ ਸਨ। ਇਹ ਇਹਨਾਂ ਬਾਬਿਆਂ ਨੂੰ ਪਤਾ ਵਾ। ਦੂਜੀ ਗੱਲ, ਗੁਰੂ ਹਰਰਾਏ ਸਾਹਿਬ ਜੀ ਦਾ ਕੀਰਤਪੁਰ ਦੇ ਵਿੱਚ ਬਹੁਤ ਵੱਡਾ ਦਵਾਖਾਨਾ।
ਦਵਾਖਾਨਾ।
ਠੀਕ ਹੈ ਜੀ, ਜਿੱਥੇ ਸ਼ਾਹਜਹਾਨ ਦਾ ਪੁੱਤਰ ਦਾਰਾ ਸ਼ਿਕੋਹ, ਦਾਰਾ ਸ਼ਿਕੋਹ ਉਹ ਜਦੋਂ ਉਹਨੂੰ ਜਾਂ ਤਾਂ ਕੋਈ ਜ਼ਹਿਰ ਖਵਾ ਦਿੱਤਾ ਸੀ ਜਾਂ ਤਾਂ ਕਹਿੰਦੇ ਸ਼ੇਰ ਦੀ ਮੁੱਛ ਦਾ ਵਾਲ।
ਹਾਂਜੀ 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 ਸੁਣਿਆ ਹਾਂਜੀ ਹਾਂਜੀ ਹਾਂਜੀ
ਹੁਣ ਇਹਦਾ ਵਿੱਚ ਉਹ ਭੇਦਭਾਵ ਕੀ ਹੈ, ਚਲੋ ਗੱਲ ਕਰ।
ਹਾਂਜੀ
ਉਹਨੂੰ ਜਦੋਂ ਉਹ ਜਦੋਂ ਬਿਮਾਰ ਹੋ ਗਿਆ ਸੀ ਤੇ ਉਹ ਉਹ ਗੁਰੂ ਹਰਿਰਾਏ ਸਾਹਿਬ ਜੀ ਦੇ ਦਵਾਖਾਨੇ ਵੀ ਠੀਕ ਹੋ ਜਦੋਂ ਪੰਦਰਾਂ ਸੌ ਸਤਾਨਵੇਂ ਦੇ ਵਿੱਚ ਅਕਾਲ ਪਿਆ, ਗੁਰੂ ਅਰਜਨ ਸਾਹਿਬ ਜੀ ਨੇ ਖੁਦ ਲਾਹੌਰ ਦੇ ਵਿੱਚ ਜਾ ਕਰਕੇ ਦਵਾਈਆਂ ਵੰਡੀਆਂ, ਜੜੀਆਂ ਬੂਟੀਆਂ ਵੰਡੀਆਂ, ਆਪ ਇਲਾਜ ਕੀਤਾ।
ਹਾਂਜੀ ਹਾਂਜੀ ਸਹੀ ਦਵਾਖਾਨੇ 'ਚ ਗਿਆ ਉਹ। ਹਾਂਜੀ ਹਾਂਜੀ
ਕਿਉਂ ਕਰਨਾ ਪਿਆ ਗੁਰੂ ਸਾਹਿਬ? ਜਿੱਦਾਂ ਇਹ ਦੱਸਦੇ ਨੇ ਚਮਤਕਾਰ, ਗੁਰੂ ਸਾਹਿਬ ਘਰੇ ਬੈਠੇ ਐਂ ਕਰਦੇ ਸਾਰਾ ਕੁਝ ਠੀਕ ਹੋ ਜਾਣਾ ਸੀ।
ਹਾਂ।
ਹੈਂ, ਇਹ ਆ ਲੋਕਾਂ ਨੂੰ ਉਪਦੇਸ਼ ਕੁਝ ਦਿੰਦੇ ਨੇ। ਹੁਣ ਮੰਨ ਲਓ ਮੈਂ ਜਾਣਾ, ਮੈਨੂੰ ਪਤਾ ਕਹਿਣਾ ਦੇਖੋ ਇਹ ਸ਼ਰਧਾ ਨਹੀਂ ਰੱਖਦੇ।
ਤੇ ਬਾਬਾ ਇੱਥੇ ਗੱਲ ਉਹ ਵੀ ਆਂਦੀ ਆ ਨਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਖੰਜਰ ਵੱਜਦਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਕੀ ਲੋੜ ਸੀ ਡਾਕਟਰ ਸੱਦਣ ਦੀ, ਗੋਰਾ ਡਾਕਟਰ ਕਿਹਨੂੰ ਸੱਦਿਆ ਨਾ?
ਹਾਂ, ਇਹੀ ਤਾਂ ਇਹੀ ਤਾਂ ਸਾਰੀ ਇਹੀ ਤਾਂ ਸਾਰੀ ਇਹਨਾਂ ਨੂੰ ਇਹ ਜਵਾਬ ਇਹਨਾਂ ਨੂੰ ਦੇਣੇ ਪੈਣੇ ਆ। ਹੁਣ ਸਾਡੇ ਅਸੀਂ ਇਸੇ ਕਰਕੇ ਸਾਰੀ ਸੰਗਤ ਦੇ ਵਿੱਚ ਜਾ ਕੇ ਖੁਦ ਪ੍ਰਚਾਰ ਕਰ ਰਹੇ, ਸੰਗਤ ਖੁਦ ਇਹਨਾਂ ਨੂੰ ਸਵਾਲ ਪੁੱਛੇ ਕਿ ਤੁਸੀਂ ਆਪ ਕਹਿੰਦੇ ਹੋ ਸਿੱਖੀ ਦੇ ਵਿੱਚ ਚਮਤਕਾਰ ਹੈਗਾ, ਤੁਸੀਂ ਚਮਤਕਾਰ ਉੱਤੇ ਆਪ ਇਹ ਕਹਿੰਦੇ ਤੁਸੀਂ ਨਾਸਤਿਕ ਹੋ, ਤੁਸੀਂ ਨਹੀਂ ਮੰਨਦੇ।
ਨਾ ਮੰਨਦੇ ਆਪ ਨਹੀਂ ਹੈ।
ਅਸਲ ਦੇ ਵਿੱਚ ਮੰਨਦੇ ਇਹ ਨਹੀਂ।
ਬਾਬਾ ਨਾਸਤਿਕ
ਬਾਬਾ ਫਿਰ ਤੱਤੀ ਤਵੀ ਠੰਡੀ ਕਿਉਂ ਨਹੀਂ ਆਈ ਉਦੋਂ?
ਕਰਕੇ ਦਿਖਾਓ ਨਾ, ਜੇ ਹੈ ਨਾ ਫਿਰ ਕਰਕੇ ਦਿਖਾਓ।
ਨਾਸਤਿਕ ਉਹ ਬੰਦਾ ਹੁੰਦਾ ਜਿਹੜਾ ਸਭ ਕੁਝ ਦੇ ਸੁਣ ਕੇ ਰੱਬ ਨੂੰ ਪਾਉਂਦਾ, ਨਾਸਤਿਕ ਉਹ ਬੰਦਾ ਹੁੰਦਾ। ਹੁਣ ਜੇ ਤੁਹਾਨੂੰ ਮੈਂ ਤੁਹਾਨੂੰ ਕਹੀ ਜਾਵਾਂ ਕਿ ਇੱਥੇ ਚਮਤਕਾਰ ਹੁੰਦਾ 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 ਹੁੰਦਾ, ਉਹ ਨਾਸਤਿਕਪਨ ਥੋੜੀ ਆ।
ਦੇਖੋ ਇਹ ਇਹ ਮੰਨਦੇ, ਇਹ ਕਹਿੰਦੇ ਤੁਸੀਂ ਨਹੀਂ ਮੰਨਦੇ ਚਮਤਕਾਰ, ਠੀਕ ਹੈ, ਆਪਾਂ ਨਹੀਂ ਮੰਨਦੇ, ਆਪਾਂ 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 ਤਾਂ ਡੰਕੇ ਦੀ ਚੋਟ ਤੇ ਕਹਿੰਦੇ ਆਪਾਂ ਚਮਤਕਾਰ ਨਹੀਂ ਮੰਨਦੇ।
ਆਪਾਂ ਨਹੀਂ ਮੰਨਦੇ। ਹਾਂ ਹਾਂ ਕਰਕੇ ਦਿਖਾਓ
ਤੁਸੀਂ ਮੰਨਦੇ ਹੋ ਨਾ, ਤੁਸੀਂ ਮੰਨਦੇ ਹੋ ਨਾ, ਤੁਸੀਂ ਕਰਕੇ ਦਿਖਾਓ, ਕਰਕੇ ਦਿਖਾਓ ਨਾ, ਫਿਰ ਲੋਕਾਂ ਨੂੰ ਪ੍ਰਤੱਖ ਕਰਕੇ ਦਿਖਾਓ। ਐਵੇਂ ਲੋਕਾਂ ਨੂੰ ਵਹਿਮ ਦੇ ਵਿੱਚ ਪਾਈ ਜਾਂਦੇ, ਐਵੇਂ ਲੋਕਾਂ ਨੂੰ ਮਤਲਬ ਭਰਮਾਂ ਦੇ ਵਿੱਚ ਪਾਈ ਜਾਂਦੇ, ਲੋਕਾਂ ਨੂੰ ਵਹਿਮਾਂ ਦੇ ਵਿੱਚ ਪਾ ਪਾ ਕੇ ਲੁੱਟ ਲੁੱਟ ਕੇ ਖਾ ਖਾ ਗਏ।
ਗਲਤ ਪ੍ਰਚਾਰ ਕਰਦੇ ਸਿੱਖੀ ਧਰਮ ਦਾ, ਗੁਰੂ ਗ੍ਰੰਥ ਸਾਹਿਬ ਦਾ ਗਲਤ ਪ੍ਰਚਾਰ ਕਰਦੇ।
ਫਿਰ।
ਬਹੁਤ ਗਲਤ ਪ੍ਰਚਾਰ ਕੀਤਾ।
ਬਹੁਤ ਜ਼ਿਆਦਾ ਫਿਰ ਸਹੀ ਹੈ ਨਾ, ਆਪਣੇ ਥਾਂ ਤੇ ਕ੍ਰਿਸਚਨ ਆਪਣੇ ਦਾ ਉਹ ਆਪਣੇ ਥਾਂ ਤੇ ਸਹੀ।
ਸੋ ਭਾਈ ਦੇਖੋ ਦੇਖੋ ਸਭ ਤੋਂ ਪਹਿਲੀ ਗੱਲ ਇਹ ਆ, ਆਪਾਂ ਇਹ ਨਹੀਂ ਕਹਿ ਰਹੇ ਵੀ ਆਪਾਂ ਕ੍ਰਿਸਚਨਾਂ ਦੇ ਹੱਕ ਦੇ ਵਿੱਚ ਆ।
ਹਾਂ ਪਖੰਡ ਪਖੰਡ।
ਪਖੰਡ ਪਖੰਡ ਹੈ, ਭਾਵੇਂ ਉਹ ਸਿੱਖੀ ਦੇ ਵਿੱਚ ਫੈਲਾ ਰਹੇ ਨੇ, ਚਾਹੇ ਕ੍ਰਿਸਚਨ ਵਾਲੇ ਫੈਲਾ ਰਹੇ ਨੇ, ਚਾਹੇ ਹਿੰਦੂਇਜ਼ਮ ਵਾਲੇ ਫੈਲਾ ਰਹੇ ਨੇ, ਚਾਹੇ ਮੁਸਲਮਾਨ ਫੈਲਾ ਰਹੇ ਨੇ, ਪਖੰਡ ਪਖੰਡ ਹੈ।
ਹਾਂਜੀ ਹਾਂਜੀ ਹਾਂਜੀ
ਅਸੀਂ ਕਿਸੇ ਪਖੰਡ ਨੂੰ ਅਡਾਪਟ ਨਹੀਂ ਕਰਦੇ, ਆਪਾਂ ਸਿੱਧੀ ਗੱਲ ਕਹਿ ਰਹੇ ਹਾਂ, ਪਖੰਡ ਪਖੰਡ ਹੈ, ਕਿਸੇ ਦੇ ਵਿੱਚ ਕੋਈ ਚਮਤਕਾਰ ਨਹੀਂ।
ਨਹੀਂ ਕਰਨਾ ਜੇ ਹੈ।
ਜੇ ਚਮਤਕਾਰ ਹੈ ਪ੍ਰਤੱਖ ਕਰਕੇ ਦੱਸੋ, ਫਿਰ ਤਾਂ ਮਜ਼ਾ ਆਏਗਾ ਬਈ, ਫਿਰ ਤਾਂ ਮਜ਼ਾ ਆਏਗਾ।
ਹਾਂ
ਜਾਂ ਤਾਂ ਤੁਸੀਂ ਫਿਰ ਦਾਅਵਾ ਕਰੋ ਆਪਾਂ ਚਮਤਕਾਰ ਦੇ ਨਾਲ ਸਾਰੇ ਹਸਪੀਟਲ ਬੰਦ ਕਰਵਾ ਦਿੰਦੇ ਹਾਂ, ਕਰਾਓ ਬੰਦ, ਗੱਲ ਤਾਂ ਮੁੱਕ ਜੇ,
ਫੇਰ ਗੱਲ ਉੱਥੇ
ਪੀਜੀ ਜਾ ਕੇ ਦੇਖਿਆ ਇੱਕ ਚੰਡੀਗੜ੍ਹ,
ਬੱਲੇ ਬੱਲੇ। ਆ
ਉੱਥੇ ਚਮਤਕਾਰ ਕਿਉਂ ਨਹੀਂ ਹੁੰਦੇ?
ਓਏ ਬਾਹਰ ਤੱਕ ਲੈਣ ਲੱਗਿਆ ਰੋਡ ਦੇ ਉੱਤੇ ਰਾਣੀ ਗੱਲ।
ਚੰਡੀਗੜ੍ਹ ਤੇ ਛੱਡ, ਗੁਰੂ ਨਾਨਕ ਦੇਵ ਹਸਪੀਟਲ ਗੁਰਦਾ ਅੰਮ੍ਰਿਤਸਰ ਹੀ ਹੈ ਜਿੱਥੇ ਆਈ ਗਏ, ਅੰਮ੍ਰਿਤਸਰ ਹੀ ਹੈ, ਉੱਥੇ ਦੁਨੀਆ ਬਿਲਕਦੀ ਹੈ, ਰੋਂਦੀ ਹੈ।
ਜਿਹੜੇ ਮਰਜ਼ੀ ਹਸਪੀਟਲ ਚੱਲ ਜਾ ਤੂੰ, ਜੇ ਇਹ ਚੀਜ਼ਾਂ ਹੁੰਦੀਆਂ ਤਾਂ ਫਿਰ ਹਸਪੀਟਲ ਕਾਹਤੋਂ ਹੋਣੇ ਸੀ?
ਜੇ ਚਮਤਕਾਰ ਫਿਰ ਸ਼ਮਸ਼ਾਨ ਘਾਟ ਵੀ ਹੋਣਾ ਚਾਹੀਦਾ, ਫਿਰ ਤੇ ਮਰਦਾ ਨਾ ਕੋਈ ਚਮਤਕਾਰ ਨਾ, ਫਿਰ ਤੇ ਮਰਨਾ ਜੀਣਾ ਇੱਕ ਬਰਾਬਰ ਹੋ ਗਿਆ ਜੀ, ਚਮਤਕਾਰ ਹੀ ਕਰੀ ਜਾਣਾ।
ਕਿੰਨਾ ਪਖੰਡ ਹੈ ਆਪਣੇ ਬਾਬਾ ਬਹੁਤ ਜ਼ਿਆਦਾ ਵਾ।
ਜੇ ਬਾਬਾ ਕੋੜਾ ਨਹਾ ਕੇ ਠੀਕ ਹੋ ਸਕਦਾ, ਫਿਰ ਮਰਦਾ ਬੰਦਾ ਫਿਰ ਕਿਉਂ ਨਹੀਂ ਜਿੰਦਾ ਹੋ ਸਕਦਾ ਉੱਥੋਂ?
ਆਪਣੇ ਜ਼ਿਆਦਾ ਬਣ ਗਿਆ। ਨਾਲੇ ਸਭ ਤੋਂ ਪਹਿਲੀ ਗੱਲ ਇਹ ਆ, ਇਹ ਇਹ ਕਿੱਦਾਂ ਸ਼ਰਧਾ ਦਾ ਪੈਰਾਮੀਟਰ ਇਹ ਕਿੱਦਾਂ ਚੈੱਕ ਕਰ ਸਕਦੇ ਆ? ਸ਼ਰਧਾ ਦਾ ਪੈਰਾਮੀਟਰ ਕਿੱਦਾਂ?
ਪਤਾ ਨਹੀਂ।
ਹੁਣ ਇਹ ਮੰਨ ਲਓ ਕੋਈ ਦਰਬਾਰ ਸਾਹਿਬ ਜਾਂਦਾ, ਉਹ ਸਰੋਵਰ 'ਚ ਇਸ਼ਨਾਨ ਕਰਦਾ, ਉਹ ਕਹਿੰਦਾ ਦੇਖੋ ਖੜਾ ਹੋ ਗਿਆ, ਠੀਕ ਹੋ ਗਿਆ, ਇਹਦੇ ਵਿੱਚ ਸ਼ਰਧਾ ਸੀ।
ਠੀਕ ਹੈ। ਸਰ
ਤੁਹਾਡੇ ਕਿੱਦਾਂ ਪੈਰਾਮੀਟਰ ਵੀ ਉਹਦੇ ਵਿੱਚ ਸ਼ਰਧਾ ਸੀ?
ਸਰ
ਹੋ ਸਕਦਾ ਉਹਨੇ ਕਦੇ ਜ਼ਿੰਦਗੀ 'ਚ ਗੁਟਕਾ ਸਾਹਿਬ ਨਾ ਫੜਿਆ ਹੋਏ।
ਗੁਰ ਕਿਸਾਨ
ਤੁਹਾਡੇ ਕੋਲ ਕੀ ਪੈਰਾਮੀਟਰ ਹੈ?
ਤੁਹਾਨੂੰ ਕਿੱਦਾਂ ਪਤਾ ਵੀ ਉਹ ਉਹਦੇ ਵਿੱਚ ਬੜੀ ਸ਼ਰਧਾ ਸੀ? ਜੇ ਜਿਹੜਾ ਬਾਣੀ ਪੜ੍ਹ ਰਿਹਾ ਵਾ, ਜਿਹੜਾ ਸਵੇਰੇ ਸ਼ਾਮੀ ਨਿਤਨੇਮ ਕਰ ਰਿਹਾ ਵਾ, ਸਵੇਰੇ ਸ਼ਾਮੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਜੇ ਸਵੇਰੇ ਪ੍ਰਕਾਸ਼ ਕਰ ਰਿਹਾ, ਸ਼ਾਮੀ ਜਿਹੜਾ ਉਹ ਸੁ- ਸੁਖਾਸਨ ਕਰ ਰਿਹਾ ਵਾ, ਹੈਂ, ਉਹਦੇ ਵਿੱਚ ਸ਼ਰਧਾ ਨਹੀਂ, ਬਿਨਾਂ ਸ਼ਰਧਾ ਤੋਂ ਕਰ ਰਿਹਾ ਵਾ। ਹੁਣ ਜੇ
ਇੱਕ ਮੈਂ ਵੀਡੀਓ ਦੇਖੀ ਹੋਣੀ, ਇੱਕ ਗ੍ਰੰਥੀ ਸਿੰਘ ਨਾ ਹੋਰ ਸਰੂਪ ਲਿਆ ਕੇ ਮਹਾਰਾਜ ਦਾ, ਇੱਕ ਲੱਤ ਨਹੀਂ ਵਿਚਾਰੇ ਨੂੰ,
ਆ ਆ ਇੱਕ ਲੱਤ ਤੇ ਲੈ ਜਾਂਦਾ।
ਉਹਨੂੰ ਵੀ ਕੰਮ ਪਿੰਡ ਦੀ ਕੋਈ।
ਹਾਂ ਦੇਖੋ ਕਿੱਡੀ ਵੱਡੀ ਗੱਲ ਆ, ਇਹ ਕਿੱਡੀ ਘਾਟ ਆ ਕਮੇਟੀਆਂ ਦੀ।
ਮਰੇ ਲੋਕ ਉਦਾਂ ਦੇ ਪਿੰਡ ਵਾਲੇ, ਮਰੀਆਂ ਜ਼ਮੀਨਾਂ ਆਪਣੇ ਪੰਜਾਬ 'ਚ।
ਇੱਕ ਪਾਸੇ ਇੱਕ ਪਾਸੇ ਕਹਿੰਦੇ ਆ ਸਾਡੇ ਜਿਹੜੇ ਲੋਕ ਆ ਨਾ ਜੀ, ਉਹ ਬਾਹਰ ਚਲ ਗਏ ਆ ਜੀ, ਤੁਸੀਂ ਗੁਰਦੁਆਰੇ ਤੋਂ ਬਾਹਰ ਕੱਢੀ ਜਾਂਦੇ ਤੇ।
ਜਾਣਾ ਹੀ ਚਾਹੀਦਾ ਬਾਹਰ।
ਮੈਂ ਕਹਿੰਦਾ ਬਾਬਾ, ਆਉਣ ਵਾਲੇ ਸਮੇਂ 'ਚ ਹੋਰ ਦਸਾਂ ਸਾਲਾਂ ਨੂੰ ਗੁਰਦੁਆਰੇ 'ਚ ਪਾਠੀ ਵਾਲੇ ਲੱਭਣੇ ਔਖੇ ਹੋਏ ਨੇ।
ਇੱਥੇ ਹੈ ਕੀ ਮੈਨੂੰ ਵੀ ਦੱਸੋ, ਇੱਥੇ ਹੈ ਕੀ?
ਲੋਕੀ ਮਰੇ ਕੁੱਤੇ ਦਾ ਅਖੰਡ ਪਾਠ ਰਖਾਂ ਤੇ ਕਿੱਥੇ ਗਈ ਆਪਣੇ
ਇੱਥੇ ਹੈ ਨਹੀਂ ਕਹਾ।
ਹਾਂ ਦੂਜੀ ਦੇਖੋ, ਤੁਸੀਂ ਦੇਖੋ ਦੇਖੋ ਕੁੱਤਾ ਮਰਿਆ ਪੈਟ ਬੁੱਲ ਤੇ ਉਹਦਾ ਅਖੰਡ ਪਾਠ।
ਮਰਿਆਦਾ, ਕਿੱਥੇ ਗਈ? ਮਰੇ ਕੁੱਤੇ ਦਾ ਅਖੰਡ ਪਾਠ ਰਖਾਉਂਦਾ।
ਛੋਟ
ਦੂਜੀ ਗੱਲ ਗੁੱਡੀ ਫੂਕਣੀ ਸੀ ਤੇ ਉਹਦੀ ਅਰਦਾਸ ਕਿੱਥੇ ਲੈ? ਜੇ ਜੇ ਗੁੱਡੀ ਫੂਕਣ ਨਾਲ ਮ, ਬਾਰਿਸ਼ ਆਉਂਦੀ ਆ ਤੇ ਫਿਰ ਜਾ ਕੇ ਦੁਬਈ ਵਾਲਿਆਂ ਨੂੰ ਕਹੋ, ਹਾਂ ਇਹ ਫੂਕੋ ਗੁੱਡੀ, ਆਪੇ ਬਾਰਿਸ਼ ਆਏਗੀ। ਹੈਂ, ਉਹ ਵਿਚਾਰੇ ਕਲਾਊਡ ਸੀਡਿੰਗ ਕਰਾਉਂਦੇ ਫਿਰਦੇ ਆ, ਉਹ ਤੇ ਨਕਲੀ ਬਾਰਿਸ਼ ਕਰਾਉਂਦੇ ਫਿਰਦੇ ਆ।
ਕਿੱਦਾਂ ਨਾ
ਹੈਂ, ਜਾ ਕੇ ਉਹਨਾਂ ਨੂੰ ਕਹੋ, ਸਾਊਦੀ ਵਾਲਿਆਂ ਨੂੰ, ਹੈਂ, ਓਮਾਨ ਵਾਲਿਆਂ ਨੂੰ ਕਹੋ, ਕਤਰ ਵਾਲਿਆਂ ਨੂੰ ਕਹੋ, ਸਾਰਿਆਂ ਨੂੰ ਕਹੋ ਜਾ ਕੇ ਭਾਈ ਗੁੱਡੀ ਫੂਕੋ ਤੇ ਐਵੇਂ ਪਖੰਡ ਬਣਿਆ। ਤੇ ਉਹ ਜੇ ਸਾਡੇ ਇਹ ਲੋਕ ਤਾਂ ਚਲੋ ਠੀਕ ਹੈ, ਸਾਡੇ ਗ੍ਰੰਥੀ ਸਿੰਘ ਜਿਹੜੇ ਜਾ ਜਾ ਕੇ ਪ੍ਰਥਮ ਭਗਵਤੀ ਸਿਮਰ ਕੇ ਉੱਥੇ ਜਾ ਕੇ ਅਰਦਾਸਾਂ ਸ਼ੁਰੂ ਕਰ ਦਿੰਦੇ।
ਲੋਕ
ਕੀ ਮਾਨ ਮਹਾ ਅਰਦਾਸ ਦਾ ਕਿੱਡਾ ਵੱਡਾ, ਕਿੰਨੀ ਵੱਡੀ ਚੜ੍ਹਦੀ ਕਲਾ ਦੀ ਅਰਦਾਸ ਗੁਰੂਆਂ ਨੇ ਕਿੰਨਾ ਬਖਸ਼ੀ ਅਰਦਾਸ ਤੇ ਕੁੱਤੇ ਮਰੇ ਤੇ ਅਖੰਡ ਪਾਠ ਤੇ ਅਰਦਾਸਾਂ ਹੁੰਦੀਆਂ।
ਲੋਕਾਂ ਨੂੰ ਅਰਦਾਸ ਦਾ ਮਤਲਬ ਪਤਾ ਨਹੀਂ ਕੀ ਆ ਤੇ
ਕੁੱਤੇ ਦਾ ਨਾਂ ਕੀ ਹੈਗਾ ਵੀ ਪੈਟਬੁਲ ਕੁੱਤਾ ਮਰ ਗਿਆ ਮਹਾਰਾਜ ਸ਼ੁਕਰ।
ਆਪਾਂ ਕਿੱਦਾਂ ਆਪਾਂ ਕਿੱਦਾਂ ਕਵਾਂਗੇ? ਦੇਖੋ ਸਭ ਤੋਂ ਪਹਿਲੀ ਗੱਲ ਆਪਾਂ ਕਿੱਦਾਂ ਕਵਾਂਗੇ ਵੀ ਭਾਈ ਗੁਰਦਾਸ ਨੇ ਕਿਹਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਦਾ ਅਰਥ ਕਿੰਨਾ? ਨਰੋਲ। ਨਰੋਲ ਰਹਿਣ ਦਿੱਤਾ ਇਹਨਾਂ ਨੇ। ਸਾਡੀ ਕਿਹੜੀ ਮਨੌਤ ਆ ਜਿਹੜੀ ਹਿੰਦੂਇਜ਼ਮ ਨਾਲ ਨਹੀਂ ਮਿਲਦੀ? ਅੱਛਾ ਉਹ ਕਹਿੰਦੇ ਗੰਗਾ, ਅੱਛਾ ਉਹ ਕਹਿੰਦੇ ਗੰਗਾ 'ਚ ਇਸ਼ਨਾਨ ਕਰੋ ਤੁਹਾਡੇ ਦੁੱਖ ਕੱਟੇ ਜਾਣਗੇ।
ਹਾਂਜੀ,
ਤੇ ਕਹਿੰਦੇ ਹਨ ਸਾਡੇ ਵਾਲੇ ਕਹਿੰਦੇ ਸਰੋਵਰ 'ਚ ਕਰੋ ਤੁਹਾਡੇ ਦੁੱਖ ਕੱਟੇ ਜਾਣਗੇ। ਬਰਾਬਰ ਹੋ ਗਿਆ ਨਾ ਕੰਮ?
ਬਰਾਬਰ ਹੋ ਗਿਆ।
ਠੀਕ ਹੈ। ਉਹ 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 ਵੀ ਮੂਰਤੀਆਂ ਨੂੰ ਮੱਥਾ ਟੇਕਣ ਨੂੰ ਕਹਿੰਦੇ ਆ, ਸਾਡੇ ਵਾਲੇ ਵੀ ਫੋਟੋਆਂ ਪੂਜੀ ਜਾਂਦੇ ਆ।
ਸਾਡੇ ਵੀ ਹੋ ਜੇ
ਉਹ ਵੀ ਕਹਿੰਦੇ ਫੁੱਲ ਗੰਗਾ 'ਚ ਪ੍ਰਵਾਹ, ਸਾਡੇ ਵਾਲੇ ਵੀ ਕੀਰਤਪੁਰ 'ਚ।
ਉਹ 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 ਕਹਿੰਦੇ ਗੰਗਾ ਦੇ ਵਿੱਚ ਫੁੱਲ ਪਰਵਾਓ, ਸਾਡੇ ਵਾਲੇ ਕਹਿੰਦੇ ਕੀਰਤਪੁਰ ਪਾਓ।
ਕੀਰਤਨ ਸਜਾ।
ਨਰੋਲ ਰਹਿਣ ਕਿੱਥੇ ਦਿੱਤਾ?
ਉਹੀ ਗੱਲ ਆ ਗਈ ਨਾ, ਲੋਕਾਂ ਨੂੰ ਦੱਸਿਆ ਨਹੀਂ ਨਾ ਗੁਰਬਾਣੀ ਕਹਿੰਦੀ ਕੀ ਹੈ ਵੀ ਕਿੱਥੇ ਕੀ ਕਰਨਾ ਚਾਹੀਦਾ ਕੀ ਨਹੀਂ।
ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਵਗਦੇ ਪਾਣੀ ਵਰਗਾ ਕੋਈ ਪਾਣੀ ਨਹੀਂ। ਰਾਵੀ ਦਰਿਆ ਕਿੰਨਾ ਪਵਿੱਤਰ ਹੈ ਆਪਣਾ। ਗੁਰੂ ਨਾਨਕ ਦੇਵ
ਮੈਂ ਕਹਿੰਦਾ ਸ਼ੁਕਰ ਕਰੋ, ਸ਼ੁਕਰ ਕਰੋ ਅੱਜ ਵਾਲੇ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਨਹੀਂ, ਜਦੋਂ ਉਹ ਗੁਰੂ ਨਾਨਕ ਸਾਹਿਬ ਜੀ ਨੇ ਆ ਦੂਜੇ ਪਾਤਸ਼ਾਹ ਨੂੰ ਪਾਣੀ ਦਿੱਤਾ ਹੈ ਨਾ, ਇਹਨਾਂ ਨੇ ਸਾਡੇ ਵਾਲੇ ਨੇ ਕਹਿਣਾ ਸੀ ਲੈ ਇਹ ਇਹ ਇਹ
ਇਹ ਉਲਟਾ ਕੰਮ ਕਰੀ
ਇਹ ਤਾਂ ਕੰਮ ਨਾ ਹੋਇਆ, ਕਿੱਧਰ ਪਾਣੀ ਦੇ ਜਾਂਦਾ
ਉਲਟ ਉਲਟਾ ਕੰਮ ਕਰਦਾ, ਇਹ ਦੇਖੋ ਕਿਹੜੇ ਕਿਹੜੇ ਪਾਸੇ ਨੂੰ ਪਾਣੀ ਦੇ ਦੇਣਾ, ਕਿਉਂ ਨਹੀਂ ਪੁੱਜਦਾ ਪਾਣੀ? ਪੁੱਜਦਾ,
ਇਹਦੀ ਸ਼ਰਧਾ ਨਹੀਂ,
ਸਰਦਾ ਨਹੀਂ।
ਇਹਦੀ ਸ਼ਰਧਾ ਨਹੀਂ। ਸਾਡੇ ਵਾਲੇ ਕਹਿਣਾ ਸੀ ਖੁਦ
ਇਹ ਗੱਲ ਇਹ ਗੱਲ ਹਰ ਇੱਕ ਦੇ ਮੂੰਹ 'ਚ ਹੁੰਦੀ ਆ, ਹਰ ਇੱਕ ਲੋਕ ਕਹਿੰਦੇ ਆ ਵੀ
ਇਹਦੇ ਚ ਸ਼ਰਧਾ ਨਹੀਂ।
ਇਹਦੀ ਸ਼ਰਧਾ ਨਹੀਂ।
ਸਰਦਾ ਨਹੀਂ ਆ।
ਇਹਨਾਂ ਨੇ ਇਹਨਾਂ ਨੇ ਸ਼ੁਕਰ ਕਰੋ ਸਾਡੇ ਵਾਲਿਆਂ ਨੇ ਖੁਦ ਕਹਿਣਾ, ਗੁਰੂ ਨਾਨਕ ਸਾਹਿਬ ਨੇ ਕਹਿਣਾ ਵੀ ਗੁਰੂ ਨਾਨਕ ਸਾਹਿਬ ਚ ਸ਼ਰਧਾ ਨਹੀਂ। ਫਿਰ ਜੇ ਸ਼ਰਧਾ ਹੁੰਦੀ ਤੇ ਪਾਣੀ ਆਪੇ ਪੁੱਜ ਜਾਣਾ ਸੀ। ਜਿਹੜਾ ਚ ਸ਼ਰਧਾ ਹੁੰਦੀ ਉਹਨਾਂ ਤੇ ਪੁੱਜਦਾ ਵਾ ਭਈ, ਜਿਹੜਾ ਸ਼ਰਧਾ ਹੁੰਦੀ ਹੈ, ਹਨਾ।
ਸਰਦਾ ਦੇ ਬਾਬਾ ਬੜੇ ਕਰਦੇ ਆ
ਹੁਣ ਗੁਰੂ ਨਾਨਕ ਸਾਹਿਬ ਜੀ ਨੇ ਜਗਨਨਾਥਪੁਰੀ ਆਰਤੀ ਤੋਂ ਰੋਕਿਆ, ਹਜ਼ੂਰ ਸਾਹਿਬ ਆਰਤੀ ਹੁੰਦੀ ਹੈ ਕਿ ਨਹੀਂ ਹੁੰਦੀ?
ਹੁੰਦੀ ਬਾਬਾ।
ਹੁਣ ਆਪਾਂ ਉਦੋਂ ਮਾਸ ਦੀ ਗੱਲ ਕੀਤੀ ਸੀ, ਮਾਸ ਦਾ ਸੰਬੰਧ ਸਰੀਰ ਦੇ ਨਾਲ, ਸਾਡੇ ਹਜ਼ੂਰ ਸਾਹਿਬ ਬਲੀਆਂ ਦਿੰਦੇ ਕਿ ਨਹੀਂ ਦਿੰਦੇ?
ਦਿੰਦੇ ਬਾਬਾ।
ਹੁਣ ਬਲੀ ਦਾ ਸਿੱਖੀ ਨਾਲ ਸੰਬੰਧ ਕੀ ਹੈ?
ਕੋਈ ਨਹੀਂ।
ਨਹੀਂ ਕੋਈ
ਸੁਖਨਾ ਬਲੀ ਪੈ ਕਿਤੇ ਹੋਰ।
ਕਿਹੜੇ ਪਾਸੋਂ ਨਿਰਮਲ ਰਹਿਣ ਦਿੱਤਾ ਉਹਨਾਂ ਨੇ? ਨਿਰਮਲ ਕਿਹੜੇ ਪਾਸੋਂ ਸੀ, ਕਿਹੜੇ ਪਾਸੋਂ ਨਿਰੋਲ ਹੈ? ਨਿਰਮਲ ਦਾ ਅਰਥ ਹੁੰਦਾ ਵੀ ਪਿਓਰ, ਸ਼ੁੱਧ। ਹੁਣ ਮੰਨ ਲਓ ਤੁਹਾਨੂੰ ਮੈਂ ਗਲਾਸ ਲਿਆ ਕੇ ਦਿੱਤਾ, ਮੈਂ ਮੈਂ ਕਿਹਾ ਵੀ ਆਹ ਪਾਣੀ ਬਿਲਕੁਲ ਸ਼ੁੱਧ ਆ, ਤੁਸੀਂ ਮੈਨੂੰ ਵਿੱਚੋਂ ਕਚਰਾ ਕੱਢ ਕੇ, ਬਾਬਾ ਜੀ ਇਹਦੇ ਵਿੱਚ ਤਾਂ ਕਚਰਾ ਪਿਆ, ਸ਼ੁੱਧ ਕਿਹੜੇ ਪਾਸੋਂ ਕਹੀ ਜਾਂਦੇ ਤੁਸੀਂ? ਤੁਸੀਂ ਮੈਨੂੰ ਕਹੋ ਆਹ ਦੇਖੋ ਲਿਆਓ ਛਾਨਣੀ, ਛਾਨਣੀ ਲਿਆਂਦਾ, ਵੀ ਕਿੰਨਾ ਕਚਰਾ ਕੱਢਿਆ, ਤੁਸੀਂ ਕਹੋ ਇਹ ਨਿਰਮਲ ਹੈ, ਸ਼ੁੱਧ ਹੈ, ਸ਼ੁੱਧ ਕਿੱਥੋਂ ਆ? ਇਹ ਕਚਰਾ ਕਿੰਨਾ ਪਿਆ ਵਾ।
ਗੁਰੂ ਗੋਬਿੰਦ
ਕਚਰਾ ਹੀ ਹੋ ਗਿਆ।
ਹੈਂ, ਇਹ ਸਿੱਖੀ ਦੇ ਵਿੱਚ ਕਚਰਾ ਨਹੀਂ ਸੀ, ਇਹਨਾਂ ਨੇ ਪਾਇਆ।
ਸਿੰਘ ਜੀ ਨੇ ਕਿਹਾ ਕਿ ਜੇ ਤੁਸੀਂ ਗੁਰੂ ਨੂੰ
ਪਾਤਾ ਕਚਰਾ ਬਾਬਾ, ਬਹੁਤ ਜ਼ਿਆਦਾ ਪਾਤਾ ਬਾਬਾ।
ਇਹਨਾਂ ਨੇ ਕਿਹਾ, ਗੁਰੂ ਗੋਬਿੰਦ ਸਿੰਘ ਜੀ ਵਾਰ ਕਿਹਾ ਸੀ ਕਿ ਜੇ ਤੁਸੀਂ ਗੁਰੂ ਸ਼ਬਦ ਨੂੰ ਸ਼ਬਦ ਸਮਝ ਕੇ ਪੜ੍ਹੋਗੇ ਉਹ ਸ਼ਬਦ ਹੀ ਰਹਿਣਾ, ਜੇ ਤੁਸੀਂ ਸ਼ਬਦ ਦੇ ਵਿੱਚ ਗੁਰੂ ਲੱਭੋਗੇ ਤੇ ਗੁਰੂ ਲੱਭਣਾ ਤੁਹਾਨੂੰ। ਇਹਨਾਂ ਨੇ ਗੁਰੂ ਦੀ ਜਗ੍ਹਾ ਤੇ ਸਾਨੂੰ ਸ਼ਬਦ ਹੀ ਪੜ੍ਹਾ ਛੱਡੇ, ਚਮਤਕਾਰ ਹੀ ਦਿਖਾ ਛੱਡੇ,
ਸਭ ਦੀ ਭਰਾ ਸਾਡੇ
ਚਮਤਕਾਰ ਹੀ ਜੋੜਿਆ ਹੀ ਇਹਨਾਂ ਨੇ, ਅਸਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੋੜਿਆ, ਚਮਤਕਾਰ ਨਾਲ ਜੋੜਿਆ।
ਚਮਤਕਾਰ ਨਾਲ ਜੋੜ ਛੱਡੇ, ਡਰ ਪੈਦਾ ਕਰ ਡਰ ਪੈਦਾ ਕਰਤਾ ਤੁਹਾਨੂੰ।
ਚਮਤ ਡਰ ਡਰ ਪੈਦਾ। ਅੱਜ ਦਾ ਅੱਜ ਦਾ ਸਾਡਾ ਬੱਚਾ ਡਰ ਦੇ ਨਾਲ ਤਾਬਿਆ ਬੈਠਣ ਨੂੰ ਤਿਆਰ ਨਹੀਂ ਹੈ। ਤਿਆਰ
ਬਾਬਾ। ਨਹੀਂ ਨਹੀਂ ਨਹੀਂ, ਬੜਾ ਡਰ
ਬਾਬਾ ਮੈਂ ਤੁਹਾਨੂੰ ਉਦਣ ਕਹਿਣਾ ਸੀ ਕਿ ਨਾ ਡਰ ਦੇ ਨਾਲ ਖਾਲੀ ਜੇਬ ਤੁਸੀਂ ਗੁਰਦੁਆਰੇ ਨਹੀਂ ਜਾ ਸਕਦੇ।
ਨਹੀਂ ਜਾ ਸਕਦੇ,
ਉਹ ਡਰ ਹੈ ਕਿ ਸਾਹਮਣੇ ਪਹਿਲਾਂ ਗੋਲਕ ਹੈ, ਸੰਗਤ ਬੈਠੀ ਹੋਊਗੀ, ਗੋਲਕ 'ਚ ਪੈਸਾ ਪਾਵਾਂਗਾ ਫੇਰ ਸਾਈਡ ਤੇ ਜਾ ਕੇ ਬੈਠਾਂਗਾ।
ਡਰ ਬਣਾਤਾ ਨਾ ਸਾਡੇ ਹੈਗਾ ਹੀ ਡਰ, ਜੋੜਿਆ ਹੀ ਡਰ ਦੇ ਨਾਲ ਗਿਆ।
ਡਰ ਨਾਲ।
ਡਰ
ਉਹ ਦੂਰ ਦੀਆਂ ਲੋਕੀ ਦੇਖ, ਲੋਕੀ ਕਹਿ ਦਿੰਦੇ ਆ ਕੋਈ ਨੀ ਪੈਸੇ ਨਹੀਂ ਪਾਏ, ਏਡਾ ਸੌਖਾ ਬੰਦਾ, ਉਹਨੇ ਦੋ ਦਸ ਰੁਪਏ ਨਹੀਂ ਪਾਏ।
ਦੇਖਦੇ ਨਾ ਸੰਗਰਾਂਦ ਵਾਰੀ ਕੋਈ ਵੀਹ ਰੁਪਏ ਤੇ ਜੇ ਮੈਕ 'ਚ ਨਾ ਪੁੱਛਦੇ, ਬੰਦਾ ਬਾਹਰੋਂ ਕਹਿੰਦਾ ਯਾਰ ਭੈਣ, ਇਹਨੇ ਯਾਰ ਵੀਹ ਰੁਪਏ ਦਿੱਤੇ ਤੇ ਮੁੰਡਾ ਅਮਰੀਕਾ। ਡਰ ਗੁਰਦੁਆਰੇ ਜੇ ਡਰ ਲੱਗਦਾ ਹੁਣ ਲੋਕਾਂ ਨੂੰ ਆਉਣ ਲੱਗੇ।
ਡਰ ਪਾਇਆ ਗਿਆ ਨਾ, ਡਰ ਅਸਲ ਦੇ ਵਿੱਚ ਹੁਣ ਕੋਈ ਇਹ ਤਾਂ ਇਹ ਇਹ ਤਾਂ ਇਹ ਤਾਂ ਡਾਇਲੌਗ ਬਣਾਇਆ, ਡਾਇਲੌਗ ਇਹ ਡਾਇਲੌਗ ਬਣਾਇਆ, ਇਹ ਚ ਸ਼ਰਧਾ ਨਹੀਂ, ਇਹ ਚ ਸ਼ਰਧਾ ਨਹੀਂ,
ਫਿਰ ਉਹ ਕਹਿੰਦੇ ਸ਼ਰਧਾ ਘੱਟ ਸੀ।
ਜੇ ਇਹੀ ਗੱਲ ਇਹੀ ਜੇ ਗੱਲ
ਪਤਾ ਨਹੀਂ ਸ਼ਰਧਾ ਦਾ ਮੀਟਰ ਕੀ ਹੈ।
ਗੁਰੂ ਨਾਨਕ
ਕਹਿੰਦੇ ਆਪਣੇ ਲੋਕ ਸਰਦਾ, ਜੇ ਇਹੀ ਗੱਲ ਜੇ ਅਸੀਂ ਪੁੱਛਣੀ ਆ ਆਪਾਂ ਗੁਰੂ ਗ੍ਰੰਥ ਸਾਹਿਬ ਕੋਲ ਪੁੱਛੀਏ ਵੀ ਸਰਦਾ ਕਿੱਥੇ ਰੱਖਣੀ ਚਾਹੀਦੀ ਹੈ, ਸਾਨੂੰ ਕਿੱਥੇ ਨਹੀਂ ਰੱਖਣੀ ਚਾਹੀਦੀ।
ਲੰਗਰ ਪ੍ਰਥਾ ਜਦੋਂ ਸ਼ੁਰੂ ਹੋਈ, ਲੰਗਰ ਪ੍ਰਥਾ ਚ
ਸ਼ਰਧਾ ਦਾ ਮੀਟਰ ਇਹ ਕਿੱਦਾਂ?
ਲੰਗਰ ਪ੍ਰਥਾ ਚ ਜਦੋਂ
ਸਭ ਤੋਂ ਪਹਿਲੀ ਗੱਲ ਇਹ ਆ, ਜੇ ਆਪਾਂ ਸਵਾਲ ਕਰ ਮੰਨ ਲਓ ਆਪਾਂ ਸਵਾਲ ਕਰ ਰਹੇ ਹਾਂ, ਬਈ ਕਈਆਂ ਨੇ ਕਹਿਣਾ ਸ਼ਰਧਾ ਨਹੀਂ, ਤੁਹਾਡੀ ਕਿਹੜਾ ਪੈਰਾਮੀਟਰ ਹੈ ਵੀ ਸ਼ਰਧਾ ਨਹੀਂ?
ਹਾਂ।
ਜਿਹੜਾ ਸਵਾਲ ਕਰਦਾ ਉਹਦੀ ਕਿੰਨੀ ਕੀ ਸ਼ਰਧਾ, ਤੂੰ ਕਹ ਵੀਰੇ ਤੂੰ ਸ਼ਰਧਾ ਦੱਸ, ਤੂੰ ਕਿਹ ਚ ਸ਼ਰਧਾ ਰੱਖਦਾ, ਸਾਨੂੰ ਜਵਾਬ ਦੇ, ਅਸੀਂ ਤੇਰੇ ਨਾਲ ਅੱਗੇ ਅੱਗੇ ਕਰਾਂਗੇ। ਸ਼ਰਧਾ ਕੀ ਹੁੰਦੀ?
ਸ਼ਰਧਾ ਅਸਲ ਦੇ ਵਿੱਚ ਜਿਹੜੀ ਚੀਜ਼ ਨੂੰ ਸ਼ਰਧਾ ਮੰਨਦੇ ਨੇ ਉਹਨੂੰ ਅੰਧ ਵਿਸ਼ਵਾਸ ਕਹਿੰਦੇ ਨੇ। ਅੰਧ ਵਿਸ਼ਵਾਸ, ਅੰਨਾ ਵਿਸ਼ਵਾਸ, ਇਹ ਅੰਨਾ ਵਿਸ਼ਵਾਸ ਸਾਡੇ ਵਿੱਚ ਹੈ ਨਹੀਂ ਹੈ। ਗੁਰਬਾਣੀ ਨੇ ਸਾਨੂੰ ਅੱਖਾਂ ਖੋਲ੍ਹਣੀਆਂ ਸਿਖਾਈਆਂ, ਨਾ ਕਿ ਅੱਖਾਂ ਬੰਦ ਕਰਨੀਆਂ ਸਿਖਾਈਆਂ। ਸੋ ਆਖਰ ਦੇ ਵਿੱਚ ਆਪਾਂ ਇਹੀ ਗੱਲ ਕਹਿਣੀ ਹੈ, ਸਿੱਖੀ ਦੇ ਵਿੱਚ ਪਖੰਡ ਵੀ ਨਹੀਂ ਹੈ, ਚਮਤਕਾਰ ਵੀ ਨਹੀਂ ਹੈ, ਕੋਈ ਕਰਾਮਾਤ ਨਹੀਂ ਹੈ, ਠੀਕ ਹੈ ਜੀ। ਗੁਰਬਾਣੀ ਸਾਡੇ ਜੀਵਨ ਨੂੰ ਸੁਧਾਰਦੀ ਹੈ, ਸਾਡੇ ਮਨ ਨੂੰ ਸੁਧਾਰਦੀ ਹੈ। ਗੁਰਬਾਣੀ ਤੋਂ ਉੱਚਾ ਸੁੱਚਾ ਵੱਡਾ ਕੋਈ ਨਹੀਂ ਹੈ। ਗੁਰਬਾਣੀ ਸਾਡੇ ਜੀਵਨ ਦਾ ਆਧਾਰ ਹੈ। ਗੁਰਬਾਣੀ ਪੜ੍ਹ ਕਰਕੇ ਅਸੀਂ ਵਧੀਆ ਚੰਗੇ ਇਨਸਾਨ ਬਣਨਾ ਆ, ਠੀਕ ਹੈ ਜੀ। ਆਖਰ ਦੇ ਵਿੱਚ ਆਪਾਂ ਇਹੀ ਗੱਲ ਕਹਿਣੀ ਹੈ। ਸੋ ਭਾਈ ਜਿੰਨੇ ਵੀ ਸਾਰੇ ਸੁਣਦੇ, ਇਹੀ ਬੇਨਤੀ ਹੈ, ਕਿ ਭਾਈ ਸਿੱਖੀ ਦੇ ਨਾਲ ਜੁੜੋ, ਆਪ ਖੁਦ ਬਾਣੀ ਪੜੋ, ਨਾ ਸਾਡੇ ਮਗਰ ਲੱਗਣ ਦੀ ਜ਼ਰੂਰਤ ਹੈ, ਨਾ ਕਿਸੇ ਬਾਬਿਆਂ ਦੇ ਮਗਰ ਲੱਗਣ ਦੀ ਜ਼ਰੂਰਤ ਹੈ, ਨਾ ਕਿਸੇ ਈਸਾਈਆਂ ਦੇ ਮਗਰ ਲੱਗਣ ਦੀ ਜ਼ਰੂਰਤ ਹੈ, ਨਾ ਕਿਸੇ ਆ ਜਿਹੜੇ ਚੁਪਹਿਰੇ ਵਾਲੇ ਜੋ ਚੇਲੇ ਚਪਟੇ ਜਿੰਨੇ ਚਿੱਟੀ ਸਿਉਂਖਾ ਕੇ ਬਾਬੇ ਕੇ ਕਿਸੇ ਦੇ ਮਗਰ ਲੱਗਣ ਦੀ ਜ਼ਰੂਰਤ।
ਹਾਂਜੀ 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 ਲੱਗਣ ਦੀ ਲੋੜ ਹੈ ਜਿਹੜੀ।
ਕੋਈ ਸੰਤ ਨਹੀਂ, ਕੋਈ ਸੰਤ ਨਹੀਂ, ਕੋਈ ਸਾਧ ਨਹੀਂ, ਕੋਈ ਬ੍ਰਹਮ ਗਿਆਨੀ ਨਹੀਂ, ਕੋਈ ਕੋਖ ਨਹੀਂ, ਕੋਈ ਫਲਾਣਾ ਨਹੀਂ, ਕੋਈ ਢਿਮਕਾ ਨਹੀਂ, ਕੋਈ ਨਹੀਂ ਹੈ।
ਹਾਂਜੀ,
ਕੇਵਲ ਹਾਂ, ਕੋਈ ਸਵਾਮੀ ਨਹੀਂ, ਕੋਈ ਕੋਖ ਨਹੀਂ, ਕੋਈ ਕੇਵਲ ਦਾ ਕੇਵਲ ਗੁਰੂ ਗ੍ਰੰਥ ਸਾਹਿਬ ਆ, ਹੋਰ ਇਹ ਤੋਂ
ਸਵਾਮੀ ਕੀ ਹੈਗਾ ਬਾਬਾ ਜੀ?
ਜੋ ਤੁਹਾਡੇ ਮਤਲਬ ਜੋ ਤੁਹਾਡੇ ਦਿਲ 'ਚ ਸਵਾਲ ਆਂਦਾ ਵੀ ਜੋ ਤੁਹਾਡਾ ਦਿਲ ਕਰਦਾ ਗੁਰਬਾਣੀ ਪੁੱਛੋ, ਗੁਰਬਾਣੀ ਕੀ ਕਹਿੰਦੀ ਹੈ ਅੱਗੇ ਕਰਨਾ ਪੁੱਛਣ ਦੀ ਲੋੜ।
ਇਲਾਵਾ ਹੋਰ ਕੋਈ ਨਹੀਂ ਹੈ। ਹਾਂ, ਬਸ ਕਿਸੇ ਕੋ ਪੁੱਛਣ ਦੀ ਜ਼ਰੂਰਤ ਨਹੀਂ, ਜਾ ਕੇ ਪੁੱਛੋ ਗੁਰਬਾਣੀ ਨੂੰ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਆ। ਕੋਈ ਬਾਬਾ ਨਹੀਂ, ਕੋਈ ਪੀਰ ਨਹੀਂ, ਕੋਈ ਫਲਾਣਾ ਨਹੀਂ।